ਹਾਂਜੀ, ਅੱਜ ਤੁਹਾਡੀ ਲੈ ਕੇ ਆਏ ਦਾਸ ਗਰੁੱਪ ਬ੍ਰਾਂਡ ਦੀ ਪਿਓਰ ਔਰਗੈਂਡੀ। ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਸਾਡਾ ਹਿੱਟ ਜਾ ਰਿਹਾ ਇਹ ਫੈਬਰਿਕ ਔਰ ਕਿਉਂਕਿ ਮਾਰਕੀਟ ਦੇ ਵਿੱਚ ਤੇਰਾਂ ਸੌ ਪੰਜਾਹ, ਚੌਦਾਂ ਸੌ ਰੁਪਏ ਦਾ ਸੇਲ ਹੋ ਰਿਹਾ ਹੈ, ਆਪਣਾ ਪ੍ਰਾਈਸ ਹੈ ਗਿਆਰਾਂ ਸੌ ਪੰਜਾਹ। ਗਿਆਰਾਂ ਸੌ ਪੰਜਾਹ ਰੁਪਏ ਪ੍ਰਾਈਸ ਹੋਣ ਕਰਕੇ ਜੀ, ਮਾਰਕੀਟ ਤੋਂ ਦੋ ਤਿੰਨ ਸੌ ਰੁਪਏ ਰੇਟ ਘੱਟ ਹੋਣ ਕਰਕੇ ਬਹੁਤ ਜ਼ਿਆਦਾ ਸਪੀਡ ਨਾਲ ਵਿਕ ਰਿਹਾ। ਸਾਡੇ ਕੋਲ ਡਿਜ਼ਾਈਨ ਨਵੇਂ ਐਡ ਹੋ ਗਏ। ਇਹ ਪਿਓਰ ਔਰਗੈਂਡੀ ਸ਼ਰਟ ਹੈ ਜੀ, ਲੀਵੀਆ ਕਾਟਨ ਦੀ ਬਾਟਮ ਆਊਗੀ, ਬਾਟਮ ਦੇ ਵਿੱਚ ਸ਼ੈਡੋ ਪ੍ਰਿੰਟ ਆਉਂਦਾ ਹੈ। ਡਿਜ਼ਾਈਨ ਚੈੱਕ ਕਰਕੇ ਵਨ ਬਾਈ ਵਨ ਸਿਲੈਕਟ ਕਰਕੇ ਸਕਰੀਨਸ਼ਾਟ ਸ਼ੇਅਰ ਕਰੀ ਚਲੋ ਜਲਦੀ ਜਲਦੀ ਸਾਡੇ WhatsApp ਤੇ ਜਾਂ Instagram ਤੇ। ਬਹੁਤ ਪਿਆਰਾ ਸਟਾਕ ਹੈ ਜੀ। ਇਹ ਦੀ ਬਾਟਮ, ਇਹ ਸ਼ਰਟ ਪਿਓਰ ਔਰਗੈਂਡੀ ਸ਼ਰਟ ਦੇ ਨਾਲ ਦਾਸ ਬ੍ਰਾਂਡ ਦੇ ਆਰਟੀਕਲ ਨੇ ਜੀ, ਸਭ ਤੋਂ ਹਿੱਟ ਜਾ ਰਹੀ ਹੈ। ਪ੍ਰਾਈਸ ਟਰਾਈ ਕਰ ਲਿਓ, ਪ੍ਰਾਈਸ ਇਹਦਾ ਗਿਆਰਾਂ ਸੌ ਪੰਜਾਹ ਕਿਤੇ ਨਹੀਂ ਮਿਲਣਾ। ਆਪਣਾ ਪ੍ਰਾਈਸ ਹੈ ਗਿਆਰਾਂ ਸੌ ਪੰਜਾਹ, ਮਾਰਕੀਟ ਦੇ ਵਿੱਚ ਤੇਰਾਂ ਸੌ ਪੰਜਾਹ, ਚੌਦਾਂ ਸੌ, ਪੰਦਰਾਂ ਸੌ ਪ੍ਰਾਈਸ ਇਹ ਹੈ। ਆਪਣਾ ਪ੍ਰਾਈਸ ਰਹੂਗਾ ਜੀ ਗਿਆਰਾਂ ਸੌ ਪੰਜਾਹ ਰੁਪਏ। ਸ਼ਿਪਿੰਗ ਰਹੂਗੀ ਆਨਲਾਈਨ ਪੇਮੈਂਟ ਦੇ ਵਿੱਚ ਪੰਜਾਹ ਰੁਪਏ ਜੀ, ਕੈਸ਼ ਔਨ ਡਿਲੀਵਰੀ ਵਿੱਚ ਸੌ ਰੁਪਿਆ। ਜਲਦੀ ਜਲਦੀ ਸਕਰੀਨਸ਼ਾਟ ਸ਼ੇਅਰ ਕਰੀ ਚਲੋ ਸਾਡੇ WhatsApp ਤੇ ਤੇ Instagram ਤੇ। ਡਿਜ਼ਾਈਨ ਦੇਖੋ, ਕਿੰਨੇ ਪਿਆਰੇ ਡਿਜ਼ਾਈਨ ਨੇ। ਲੀਵੀਆ ਕਾਟਨ ਦੇ ਬਾਟਮ ਦੇ ਨਾਲ ਪਿਓਰ ਔਰਗੈਂਡੀ ਦੀ ਸ਼ਰਟ, ਬ੍ਰਾਂਡ ਚੈੱਕ ਕਰ ਲਓ, ਦਾਸ ਬ੍ਰਾਂਡ ਦੇ ਆਰਟੀਕਲ ਨੇ। ਬ੍ਰਾਂਡ ਦੇ ਨਾਮ ਨਾਲ ਤੁਹਾਨੂੰ ਦੱਸ ਰਿਹਾ ਜੀ, ਕਿਉਂਕਿ ਇਹ ਬ੍ਰਾਂਡ ਦੇ ਸੂਟ ਜਿਹੜੇ ਲੀਵੀਆ ਕਾਟਨ ਦੀ ਬਾਟਮ ਦੇ ਨਾਲ ਔਰਗੈਂਡੀ ਸ਼ਰਟ ਮਾਰਕੀਟ ਦੇ ਵਿੱਚ ਤੁਹਾਨੂੰ ਮਿਲੂਗਾ ਇਹ ਤੇਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ। ਆਪਣਾ ਰੇਟ ਰਹੂਗਾ ਜੀ ਸਿਰਫ ਗਿਆਰਾਂ ਸੌ ਪੰਜਾਹ ਰੁਪਏ। ਪ੍ਰਾਈਸ ਦਾ ਚੈਲੰਜ ਹੋਊਗਾ। ਜਲਦੀ ਜਲਦੀ WhatsApp ਤੇ ਆਰਡਰ ਬੁੱਕ ਕਰਾਈ ਚੱਲਿਓ ਜੀ ਜਾਂ ਸਾਡੇ Instagram ਤੇ ਕਰਾਈ ਚੱਲਿਓ। ਔਰ ਜਿਨ੍ਹਾਂ ਨੇ ਪੇਜ ਨਹੀਂ ਫੋਲੋ ਕੀਤਾ, ਉਹ ਪੇਜ ਨੂੰ ਫੋਲੋ ਕਰ ਲਓ, Alisher showroom bhikhi। ਬਹੁਤ ਹੀ ਪਿਆਰਾ ਸਟਾਕ ਹੈ ਜੀ, ਪਿਓਰ ਔਰਗੈਂਡੀ। ਤੁਸੀਂ ਸਟੋਰ ਤੇ ਵਿਜ਼ਿਟ ਵੀ ਕਰ ਸਕਦੇ ਹੋ। ਅਲੀਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ, ਭੀਖੀ। ਜ਼ਿਆਦਾ ਜਾਣਕਾਰੀ ਲਈ ਫੋਨ ਕਰੋ ਜੀ।